ਹਾਂਜੀ ਪੰਜਾਬੀਓ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਦੋ ਕਰਾਂ ਭਾਈ ਕਰੀਏ ਅਪਡੇਟ ਤੇਡਾ ਨੂੰ ਕਰੀਏ ਦਵਾਰ ਜੀ ਫੇਰ ਨਿਊ ਬੜੀਆਂ ਚੀਜ਼ਾਂ ਸੁਣਨ ਨੂੰ ਮਿਲੀਆਂ ਨੇ ਕਹਿੰਦੇ ਜੀ ਲਾਈਵ ਆਉਣਾ ਛੱਡ ਗਿਆ ਲਾਈਵ ਨਹੀਂ ਕਰਨਾ ਆਹ ਨਹੀਂ ਕਰਨਾ ਉਹ ਨਹੀਂ ਕਰਨਾ ਆਹ ਜੋ ਕਰਾਂ ਭਾਈ ਆਦੋ ਕਰਾਂ ਭਾਈ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਬਾਈ ਨੂੰ ਵਿੱਚ ਸੱਦ ਲਈਏ ਕਿਦਾ ਵੀਰੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਸਤਿ ਸ੍ਰੀ ਅਕਾਲ ਆਜੋ ਕਰਾਂ ਬਾਈ ਆਜੋ ਕਰਾਂ ਹੋਰ ਜੋਧੇਓ ਪੰਜਾਬੀਓ ਸਤਿ ਸ੍ਰੀ ਅਕਾਲ ਠੀਕ ਠਾਕ ਹੋ ਸਾਰੇ ਕਰੀਏ ਆ ਪਰੇ ਢੇੜ ਢੇੜ ਹਮੇਸ਼ਾ ਪਰੇਟ ਇਹ ਨਹੀਂ ਚਾਹੀਦੀ ਹੋਰ ਬਾਈ ਜੀ ਠੀਕ ਠਾਕ ਹੋ ਸਾਰੇ ਮੈਨੂੰ ਜੀ ਕਈ ਚੀਜ਼ਾਂ ਮੈਂ ਕਲੀਅਰ ਜੀ ਕਰਨਾ ਆ ਬੜੇ ਬਾਈਆਂ ਦੇ ਮੈਸੇਜ ਆਏ ਨੇ ਕਹਿੰਦੇ ਲਾਈਵ ਆਉਣਾ ਹਟਾਤਾ ਸੀ ਲਾਈਵ ਆਉਣਾ ਹਟ ਗਿਆ ਲਾਈਵ ਆਉਣਾ ਹਟ ਗਿਆ ਮੈਂ ਬਹੁਤ ਚਿਰ ਪਹਿਲਾਂ ਵੀ ਗੱਲ ਕਹੀ ਸੀਗੀ ਤੇ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਗੱਲ ਇਹੀ ਰਹਿਣੀ ਆ ਵੀ ਭਾਈ ਜਿਹੜਾ ਲਾਈਵ ਆ ਨਾ ਉਹ ਅਸੀਂ ਮਰਜ਼ੀ ਨਾਲ ਆਪਣੀ ਨਾਲ ਹੁੰਨੇ ਆ ਜਾਂ ਸਾਡਾ ਦਿਲ ਕਰਦਾ ਜਾਂ ਸਾਡਾ ਟਾਈਮ ਲੱਗਦਾ ਕਿਉਂਕਿ ਇਹ ਜਿਹੜੀ ਹੈ ਨਾ ਚੀਜ਼ ਆ ਇਹ ਸਾਨੂੰ ਸਾਡੀ ਕਮਾਈ ਦਾ ਸਾਧਨ ਨਹੀਂ ਹੈਗਾ ਇਹ ਅਸੀਂ ਉਹ ਬੰਦੇ ਆ ਜਿਵੇਂ ਕਹਿੰਦੇ ਪੰਜਾਬੀ ਦੇ ਵਿੱਚ ਖੂਹ ਪਟਕੇ ਪਾਣੀ ਪੀਣਿਆ ਦੇ ਬੰਦੇ ਇੱਥੇ ਜਦ ਅਸੀਂ ਆਉਣਾ ਹੁੰਨਾ ਆਪਣੀ ਕੌਮ ਨਾਲ ਗੱਲਾਂ ਕਰਨੀਆਂ ਹੁੰਦੀ ਇਹਨੇ ਕੌਮ ਦੀ ਗੱਲਾਂ ਕਰਨੀ ਹੁੰਦੀ ਚਲੋ ਠੀਕ ਆ ਕਈ ਬੰਦੇ ਸਾਨੂੰ ਨਹੀਂ ਪਸੰਦ ਕਰਦੇ ਹੁਣ ਭਾਈ ਅਸੀਂ ਹੁਣ ਹਰੇਕ ਨੂੰ ਤਾਂ ਕੋਈ ਬੰਦਾ ਜਿਵੇਂ ਕਹਿੰਦੇ ਨੇ ਵੀ ਭਾਈ ਸਾਰੇ ਤਾਂ ਨਹੀਂ ਕਿਸੇ ਬੰਦੇ ਨੂੰ ਪਸੰਦ ਕਰ ਸਕਦੇ ਹਰੇਕ ਬੰਦੇ ਦੇ ਆਪਣੇ ਆਪਣੇ ਵਿਚਾਰ ਨੇ ਕੁਸ਼ਕ ਆ ਦਿਨਾਂ ਦੇ ਵਿੱਚ ਮੈਂ ਲਾਈਵ ਘਟ ਆ ਕਿਉਂਕਿ ਮੇਰਾ ਟਾਈਮ ਹੋ ਘਟ ਲੱਗਿਆ ਮੈਂ ਪਹਿਲਾਂ ਵੀ ਕਹੇ ਕਿ ਅੱਡੇ ਵਿੱਚ ਪਾਈਏ ਸਾਡਾ ਕਮਾਈ ਦਾ ਸਾਧਨ ਜਿਹੜਾ ਅਸੀਂ ਕੰਮ ਕਰਦੇ ਆ ਉਹ ਚ ਕਈ ਵਾਰ ਟਾਈਮ ਲੱਗਦਾ ਕੀ ਵਾਰ ਨਹੀਂ ਲੱਗਦਾ ਪਰ ਫੇਰ ਵੀ ਟਾਈਮ ਕੱਢਿਆ ਕਰਾਂਗੇ ਜ਼ਰੂਰ ਭੇਡਾਂ ਅਪਡੇਟ ਹੋਣੀਆਂ ਪਹੁੰਚਦਾ ਜ਼ਰੂਰ ਨੇ ਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਹੋ ਕੇ ਹਟਿਆ ਇਹ ਜੋ ਅਮਰਤਪਾਲ ਦੀ ਵੀ ਆਪਾਂ ਗੱਲ ਕਰ ਲਈ ਅਮਰਤਪਾਲ ਦੇ ਭਾਈ ਦੀ ਵੀ ਗੱਲ ਕਰ ਲਈ ਵੀ ਭਾਈ ਉਹਦੇ ਜੋ ਪੁਲਿਸ ਵਾਲਿਆਂ ਨੂੰ ਫੜਿਆ ਉਹਦੇ ਕੋਲ 4 ਗ੍ਰਾਮ ਚਿੱਟਾ ਤੇ ਉਹਦੇ ਨਾਲ ਕਈ ਜਿਹੜੇ ਆਪਣੇ ਬੰਦੇ ਸੀਗੇ ਜਿਹੜੇ ਦੱਬੇ ਹੋਏ ਸੀਗੇ ਉਹ ਬੰਦੇ ਉੱਠ ਕੇ ਮੁਰੇ ਆਏ ਨੇ ਲੋਕਾਂ ਦੇ ਵਿੱਚ ਵੀ ਭਾਈ ਸਾਰਾ ਕੁਝ ਝੂਠ ਆ ਇਹ ਜੋ ਸਰਕਾਰ ਆ ਇਹ ਕਹ ਰਹੀ ਆ ਪ੍ਰਸ਼ਾਸਨ ਗਲਤ ਆ ਜਾਂ ਮੰਨ ਲਓ ਵੀ ਇਹ ਗਲਤ ਆ ਉਹ ਗਲਤ ਆ ਮੈਨੂੰ ਮੈਸੇਜ ਪਰਸਨ ਤੌਰ ਦੇ ਉੱਤੇ ਲਗਾਤਾਰ ਆਉਣ ਲੱਗੇ ਇਹ ਸਰਕਾਰ ਮੁਰਦਾਵਾਦ ਕਹੋ ਤੁਸੀਂ ਜੀ ਆਹ ਕਹੋ ਤੁਸੀਂ ਜੀ ਉਹ ਕਹੋ ਅਸੀਂ ਸਰਕਾਰ ਨੂੰ ਕਦੇ ਜਿੰਦਾਬਾਦ ਕਹੀ ਨਹੀਂ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਉਹਨੇ ਆ ਭਾਈ ਸਰਕਾਰਾਂ ਜਿਹੜੀਆਂ ਵੀ ਪੰਜਾਬ ਦੇ ਵਿੱਚ ਬਣੀਆਂ ਨੇ ਉਹ ਚਾਹੇ ਭਾਂਤੇ ਦੀ ਹੋਵੇ ਚਾਹੇ ਕਿਸੇ ਹੋਰ ਦੀ ਹੋਵੇ ਚਾਹੇ ਕਾਂਗਰਸੀ ਚਾਹੇ ਅਕਾਲੀ ਚਾਹੇ ਜਿਹਦੀ ਮਰਜ਼ੀ ਸਰਕਾਰ ਹੋਵੇ ਭਾਈ ਉਹਨਾਂ ਨੇ ਪੰਜਾਬ ਦਾ ਕਦੇ ਭਲਾ ਕੀਤਾ ਹੀ ਨਹੀਂ ਕਿਸੇ ਵੀ ਸਰਕਾਰ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਦੇ ਕੀਤੀ ਹੀ ਨਹੀਂ ਚਲੋ ਮੁੜੀਏ ਮੇਨ ਬਿਸ਼ੇ ਦੇ ਉੱਤੇ ਜਿਹੜੇ ਮੈਂ ਗੱਲ ਕਰਨ ਆਇਆ ਭੇਡਾਂ ਨੇ ਜੀ ਬੜਾ ਲਗਾਤਾਰ ਮੈਨੂੰ ਮੈਸੇਜ ਕਰਦੀਆਂ ਸੀ ਵੀ ਦੇਖਿਆ ਤੈਨੂੰ ਚੁੱਪ ਕਰਾਤਾ ਤੈਨੂੰ ਬੋਲਣ ਨਹੀਂ ਦੇਣਾ ਹੁਣ ਤੈਨੂੰ ਲਾਈਵ ਨਹੀਂ ਕਰਨ ਦੇਣਾ ਸੀ ਲਾਈਵ ਤੇ ਚੁੱਪ ਕਰਾਉਣ ਦੇ ਵਿੱਚ ਨਾ ਤਾਂ ਮੈਂ ਕਦੇ ਕਿਸੇ ਤੋਂ ਡਰਿਆ ਤੇ ਨਾ ਮੈਂ ਕਦੇ ਕਿਸੇ ਤਰ੍ਹਾਂ ਡਰ ਕੇ ਕਦੇ ਲਾਈਵ ਕੀਤੀ ਆ ਇਹ ਗੱਲ ਬਿਲਕੁਲ ਕਲੀਅਰ ਆ ਸਾਫ਼ ਆ ਆ ਜੋ ਮੁੜੀ ਆਪਾਂ ਮੇਰੇ ਨਾਲ ਦੇ ਉੱਤੇ ਆ ਪਿਛਲੇ ਦਿਨਾਂ ਦੇ ਵਿੱਚ ਜੀ ਇੱਕ ਕਾੜ ਹੋ ਗਿਆ ਹਟਿਆ ਜਿਹਦੇ ਵਿੱਚ ਅਮਰਤਪਾਲ ਦਾ ਭਾਈ ਜਿਹੜਾ ਜਿਹਨੂੰ ਕਹਿੰਦੇ ਆ ਆਪਾਂ ਸਰਪ੍ਰੀਤਨਾ ਉਹਦਾ ਦਾਲੇ ਕੋ ਹੋਰ ਬੰਦਾ ਸੀਗਾ ਉਹਦੇ ਇਹ ਭਾਈ ਦੋ ਜਣੇ ਸਾਰਿਆਂ ਨੂੰ ਪਤਾ ਵੀ ਜਿਹੜੀ ਹਿਸਟਰੀ ਹੋਈ ਹੈ ਜਿਹੜੀ ਸਟੋਰੀ ਹੋਈ ਹੈ ਵੀ ਉਹ ਬੰਦਾ ਫੜਿਆ ਗਿਆ ਉਹਦੇ ਕੋਲ 4 ਗ੍ਰਾਮ ਚਿਟਾ ਨਿਕਲੇ ਆ ਮੈਂ ਮੰਨ ਲੈਂਦਾ ਮੈਂ ਸਾਰਾ ਕੁਝ ਮੰਨ ਲੈਂਦਾ ਵੀ ਹੋਸਦਾ ਵੀ ਸਰਕਾਰ ਨੇ ਜਾਣ ਕੇ ਕੀਤਾ ਹੋਵੇ ਵੀ ਭਾਈ ਇਹ ਅਮਰਤਪਾਲ ਦਾ ਭਾਈ ਆ ਇਹ ਤੇ ਪ੍ਰੈਸ਼ਰ ਪਾਓ ਅਮਰਤਪਾਲ ਤੇ ਪ੍ਰੈਸ਼ਰ ਪਾਓ ਤਾਂ ਜੋ ਜਿਹੜੀਆਂ ਜਿਵੇਂ ਕਹਿੰਦੇ ਵੀ ਲੋਕ ਨੇ ਜਿਵੇਂ ਹੁਣ ਪਤਾ ਵੀ ਅੱਜ ਕੱਲੇ ਮਾਹੌਲ ਬਣ ਚੁੱਕਿਆ ਵੀ ਜੇ ਕਿਤੇ ਕੋਈ ਸੱਚ ਆ ਜੇ ਕਿਤੇ ਕੋਈ ਸੱਚ ਆ ਸੱਚ ਨੂੰ ਕੋਈ ਬੰਦਾ ਪੁੱਛਦਾ ਨਹੀਂ ਹੈਗਾ ਵੀ ਭਾਈ ਇਹ ਸੱਚ ਬੋਲਦਾ ਕਸਾ ਚੀ ਦੀ ਗੱਲ ਕਰਦਾ ਨਾ ਲੋਕ ਦੇਖਦੇ ਨੇ ਭੇਡ ਚਾਲ ਜਿੱਧਰ ਨੂੰ ਹਵਾ ਵੱਧ ਵਗਦੀ ਆ ਜਿੱਧਰ ਨੂੰ ਲੋਕ ਬਾਰੇ ਜਿਆਦਾ ਇਕੱਠੇ ਹੁੰਦੇ ਨੇ ਵੀ ਭਾਈ ਹਾਲਾਂਕਿ ਜਿਹੜੇ ਲੋਕ ਜਿੱਥੇ ਇਕੱਠ ਕਰ ਰਹੇ ਨੇ ਨਾ ਉਹਨਾਂ ਕੋਲ ਕਿਸੇ ਕੋਲ ਕੋਈ ਤਤ ਨਹੀਂ ਹੁੰਦੇ ਕਦੇ ਕੋਈ ਗੱਲ ਨਹੀਂ ਹੁੰਦੀ ਜੇ ਕੋਈ ਕਿਸੇ ਨੂੰ ਸਵਾਲ ਪੁੱਛ ਲੋ ਤਾਂ ਉਹਦੇ ਵਿੱਚੋਂ ਇਹੋ ਜਿਹੇ ਬੰਦੇ ਬਾਹਰ ਨਿਕਲ ਕੇ ਆਉਂਦੇ ਨੇ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਮੰਗਿਆ ਸਾਈਕਲ ਨਹੀਂ ਨੰਦਾ ਹਨਾ ਪਿੰਡ ਦੇ ਵਿੱਚ ਤੇ ਜਿਹਨੇ ਬੰਦੇ ਨੇ ਪਿੰਡ ਦੇ ਵਿੱਚ ਕੋਈ ਪੁੱਛ ਹੀ ਨਹੀਂ ਹੈਗੀ ਵੀ ਭਾਈ ਇਹ ਬੰਦਾ ਕੌਣ ਆ ਉਹ ਬੰਦਾ ਆ ਕੇ ਸਾਡੇ ਕੋਲ ਕਮੈਂਟ ਆ ਕੇ ਕਰਕੇ ਜਾਂਦਾ ਤੋਂ ਦੇਖ ਲਾਂਗੇ ਤੁਸੀਂ ਆਓ ਤੁਸੀਂ ਇਦਾਂ ਤੁਹਾਡਾ ਸੌਦਾ ਲਾਣਾ ਤੁਹਾਡਾ ਆ ਕਰਾਂਗੇ ਸੀ ਉਹ ਕਰਾਂਗੇ ਹਾਲਾਂਕਿ ਕਰਨ ਕਰਾਉਣ ਨੂੰ ਕੁਝ ਵੀ ਨਹੀਂ ਹੈਗਾ ਚਲੋ ਆ ਜੀਏ ਮੇਨ ਪੁਆਇੰਟ ਦੇ ਉੱਤੇ ਹਰਪ੍ਰੀਤ ਮਖੂ ਦੀ ਗੱਲ ਕਰਨੀ ਆ ਮੈਂ ਜਿਹੜਾ ਆਪਣੇ ਸਾਰੇ ਬੰਦੇ ਜਾਣਦੇ ਨੇ ਅੱਜ ਤੱਕ ਸਾਨੂੰ ਪਤਾ ਨਹੀਂ ਲੱਗਿਆ ਵੀ ਭਾਈ ਨਾ ਤਾਂ ਉਹ ਇਹ ਪਤਾ ਲੱਗਦਾ ਵੀ ਭਾਈ ਉਹ ਪ੍ਰਚਾਰਕ ਆ ਨਾ ਇਹ ਪਤਾ ਲੱਗਦਾ ਭਾਈ ਉਹ ਬਲੌਗਰ ਆ ਨਾ ਪਤਾ ਲੱਗਦਾ ਇਹ ਆ ਵੀ ਭਾਈ ਉਹ ਪੱਤਰਕਾਰ ਤਿੰਨ ਕੁਆਲਿਟੀਆਂ ਨੇ ਉਹਦੇ ਵਿੱਚ ਜਿੱਦਨ ਨੂੰ ਉਹਦਾ ਸੈੱਟ ਲੱਗਦਾ ਉਧਰ ਨੂੰ ਹੋ ਜਾਂਦਾ ਉਨੇ ਇੱਕ ਇੰਟਰਵਿਊ ਕੀਤੀ ਆ ਬਾਬੇ ਕੁਲਜੀਤ ਜਿਹੜਾ ਤਰਨਾ ਦਲ ਦਾ ਮੁਖੀ ਆ ਸਾਡੇ ਰਿਸਪੈਕਟੇਬਲ ਨੇ ਸਾਰੇ ਬੰਦੇ ਜਿਵੇਂ ਕਹਿੰਦੇ ਵੀ ਭਾਈ ਰਿਸਪੈਕਟ ਸਾਰੇ ਬੰਦੇ ਸੀ ਕਰਦੇ ਆ ਹਰੇਕ ਬੰਦੇ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ ਪਰ ਉਦਾਂ ਜੇ ਉਮਰ ਦੇ ਹਿਸਾਬ ਨਾਲ ਜਾਂ ਮੱਲਾ ਵੀ ਅਹੁਦੇ ਦੇ ਹਿਸਾਬ ਨਾਲ ਅਸੀਂ ਬੰਦੀ ਰਿਸਪੈਕਟ ਕਰਦੇ ਆ ਬਾਕੀ ਜਦ ਬੰਦੇ ਨਾਲ ਬੈਠ ਕੇ ਨੰਦਰਾ ਪਤਲਾਦੇ ਬੰਦਾ ਹੈ ਕਹੇ ਜਾਂ ਉਹ ਤੋਂ ਬਾਅਦ ਉਹਦੀ ਗੱਲ ਕੋਈ ਸ਼ੋਰ ਹੁੰਦੀ ਆ ਉਹਨੇ ਜੀ ਇੰਟਰਵਿਊ ਕੀਤਾ ਮਕਬੂਨੇ ਉਹਦੇ ਵਿੱਚ ਇੱਕ ਤਾਂ ਪਤੰਦਰ ਕਦੇ ਲਾਈਵ ਨਹੀਂ ਕਰੂਗਾ ਇਹ ਮੈਂ ਪਤਾ ਨਹੀਂ ਕਿਉਂ ਲਾਈਵ ਦੇ ਵਿੱਚ ਆਉਣ ਤੋਂ ਡਰਦਾ ਜਾਂ ਭਾਈ ਵੀ ਲਾਈਵ ਇਹ ਮੈਂ ਕਰਨਾ ਨਹੀਂ ਹੈਗਾ ਹੋ ਸਕਦਾ ਭਾਈ ਹਰੇਕ ਬੰਦੇ ਦੀ ਕਾਲ ਦੇ ਉੱਤੇ ਗੱਲ ਕਰਦਾ ਰਿਕਾਰਡਿੰਗ ਕਰਕੇ ਪਹਿਲਾਂ ਉਹਨੂੰ ਕਰਦਾ ਰਿਕਾਰਡ ਫੇਰ ਉਹ ਕੱਟ ਵੱਟ ਕੇ ਜੇ ਕਿਤੇ ਵੱਧ ਘੱਟ ਬੋਲਿਆ ਗਿਆ ਉਹ ਕੱਟ ਵੱਟ ਕੇ ਫੇਰ ਉਹ ਕਹਾਂ ਲੋਕਾਂ ਮੂਰੇ ਪੇਸ਼ ਕਰਦਾ ਲਾਣ ਤਾਂ ਮੈਂ ਕਹਿੰਦਾ ਇਹ ਜੀ ਪੱਤਰਕਾਰੀ ਦੇ ਉੱਤੇ ਇਹਨੇ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀਗੀ ਜਿਹਦੇ ਵਿੱਚ ਹਮੇਸ਼ਾ ਇੱਕ ਬੰਦੇ ਦਾ ਪੱਖ ਸੁਣਦਾ ਜਿੱਦਦਰ ਨੂੰ ਹਵਾ ਚੱਲਦੀ ਹੁੰਦੀ ਹੈ ਇਹਨੂੰ ਪਤਾ ਵੀ ਇੱਧਰ ਨੂੰ ਮੇਰੇ ਵਿਊ ਆ ਜਾਣੇ ਜੇ ਮੈਂ ਬੋਲਾਂ ਪੁਆਇੰਟ ਦੇ ਉੱਤੇ ਇਹਨਾਂ ਨੂੰ ਦਰਵਾਜ਼ੇ ਬੋਲਣਾ ਇਹਨੇ ਜੀ ਇੱਕ ਇੰਟਰਵਿਊ ਕੀਤੀਆਂ ਉਹ ਬਾਬੇ ਨੂੰ ਦੇਹ ਤਰੇ ਦੀ ਇਹ ਜੇ ਪੁੱਠੇ ਸਿੱਧੇ ਸਵਾਲ ਜਾਂ ਮੰਨ ਲਓ ਵੀ ਜਾਨੀ ਕਿ ਬਾਕੀ ਜਿਹੜੀ ਭੇਡ ਜਿਹੜੀ ਹੈਗੀ ਆ ਭਾਈ ਉਹ ਤਾਂ ਕਮੈਂਟਾਂ ਦੇ ਵਿੱਚ ਬਾਬਾ ਆਏ ਬਾਬਾ ਇਦਾਂ ਇਹਨਾਂ ਲਈ ਸਿਰਫ ਇੱਕ ਹੀ ਦੇਹਧਾਰੀ ਬੰਦਾ ਜਿਹੜਾ ਇਹਨਾਂ ਦਾ ਗੁਰੂ ਬਣ ਚੁੱਕਿਆ ਬਾਕੀ ਇਹਨਾਂ ਕੋਲ ਕੋਈ ਤੱਤ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹਨਾਂ ਨੇ ਕੀ ਕੀਤਾ ਜੀ ਲਗਾਤਾਰ ਉਹ ਬਾਬੇ ਨੂੰ ਗਾਲ੍ਹਾਂ ਕੱਢਣੀ ਸ਼ੁਰੂ ਕਰਤੀਆਂ ਸੋਸ਼ਲ ਮੀਡੀਆ ਤੇ ਉੱਤੇ ਪੰਨਾ ਸ਼ੁਰੂ ਕਰਤਾ ਟਿਕਟੌਕ ਭਰੀ ਪਈ ਉਹ ਬਾਬੇ ਦੇ ਮੁਰਲੇ ਆ ਕੇ ਰੱਖ ਕੇ ਖਲਾ ਕਿਉਂਨੇ ਬਾਬੇ ਨੇ ਚੈਲੰਜ ਕੀਤਾ ਜੀ ਇਹਨਾਂ ਨੂੰ ਭਾਈ ਵੀ ਮੇਰਾ ਚੈਲੰਜ ਆ ਆਜੋ ਫੋਟੋਆਂ ਦਿਖਾ ਦਨੇ ਆ ਬਹਿ ਜਾਣੇ ਆ ਆਪ ਇੱਕ ਲਾਈਵ ਟੈਸਟ ਕਰਾ ਲੈਨੇ ਆ ਮੈਂ ਵੀ ਇਹ ਗੱਲ ਕਹਿਣਾ ਚਾਹਣਾ ਮੈਂ ਵੀ ਇਹੀ ਗੱਲ ਕਹਿਣ ਆਇਆ ਇੱਥੇ ਵੀ ਕਿਸੇ ਦੀ ਨਾ ਸੁਣੋ ਕਿਸੇ ਦੀ ਮੰਨੋ ਨਾ ਜਿਹੜੇ ਭਾਈ ਉਹਦੇ ਸਪੋਰਟਰ ਨੇ ਉਹਦੇ ਸਮਰਥਕ ਨਹੀਂ ਉਹਦੇ ਮਾਪਿਓ ਖਦ ਖੁਦ ਉਹਦੇ ਜਿਹੜੇ ਮਾਪਿਓ ਨੇ ਆਪਣੇ ਹਰਪ੍ਰੀਤ ਦੇ ਉਹਨਾਂ ਨੂੰ ਇਹ ਚੀਜ਼ ਜਨਨ ਨੂੰ ਪਤਾ ਵੀ ਭਾਈ ਅਸੀਂ ਪੰਥਕ ਆ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ ਹਾਲਾਂਕਿ ਕਈ ਫੋਟੋਆਂ ਦੇ ਵਿੱਚ ਸਾਡੇ ਕੋਲ ਫੋਟੋਆਂ ਹੈ ਜਿਹੀ ਪਈਆਂ ਨੇ ਵੀ ਹਰਪ੍ਰੀਤ ਦੇ ਕਈ ਵਾਰ ਗਾਤਰਾ ਸਾਹਿਬ ਪਾਇਆ ਹੁੰਦਾ ਉੱਪਰਲੇ ਪਾਸੇ ਵੀ ਕਈ ਵਾਰ ਲਾ ਦਿੰਦਾ ਹੋ ਅਮਰਤਪਾਲ ਦੇ ਬਿਲਕੁਲ ਸੇਮ ਜਿਤਨਾ ਅਮਰਤਪਾਲ ਦਾ ਵਿਆਹ ਸੀਗਾ ਉਸ ਦਿਨ ਹੀ ਉਹਦੀ ਵਾਈਫ ਦੇ ਉੱਤੇ ਜਾਂ ਆਂਦਰਾ ਗੁਰੂ ਸਾਹਿਬ ਦੇ ਆਲੇ-ਦਾਲੇ ਫੇਰੇ ਲੈਣ ਲੱਗੇ ਸੀਗੇ ਉੱਥੇ ਵੀ ਉਹ ਤਾਂ ਗਾਤਰਾ ਪਾਇਆ ਸੀਗਾ ਬਾਅਦ ਚ ਉਹਨੇ ਲਾਤਾ ਪਤਾ ਨਹੀਂ ਕਿਉਂ ਇਹ ਇਹਨਾਂ ਨੂੰ ਪਤਾ ਹੋਣਾ ਇਹ ਦੱਸਣਗੇ ਜ਼ਰੂਰ ਹੈ ਵੀ ਭਾਈ ਦਾ ਮਤਲਬ ਕੀ ਚੀਜ਼ ਦਾ ਅਸੀਂ ਤਾਂ ਹੁਣ ਤੱਕ ਇਹੀ ਸੁਣਿਆ ਵੀ ਭਾਈ ਜਦੋਂ ਇੱਕ ਵਾਰ ਗੁਰੂ ਸਾਹਿਬ ਦੇ ਮੂਹਰੇ ਕੜ ਕੇ ਅਮਰਤ ਛਕ ਲਿਆ ਜੋਤ ਤੇ ਯੋਗਤ ਮੈਂ ਕਿਉਂ ਕਹਿੰਨਾ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਯੋਗਤ ਨੇ ਜੋਤ ਨੇ ਤੇ ਯੋਗਤ ਜਿਹੜੀ ਪੰਜ ਪਿਆਰਿਆਂ ਦੀਆਂ ਬਾਣੀਆਂ ਪੜ੍ਹੀ ਜਾਂਦੀਆਂ ਨੇ ਅਮਰਤ ਛਕਾਇ ਤੇ ਇਹ ਲੋਕ ਮੈਨੂੰ ਨਹੀਂ ਪਤਾ ਵੀ ਕਿਹੜੇ ਹਿਸਾਬ ਨਾਲ ਲਾ ਕੇ ਰੱਖਦੇ ਨੇ ਲਾ ਕੇ ਫੇਰ ਪਾਲਾਂਦੇ ਨੇ ਮੈਨੂੰ ਨਹੀਂ ਪਤਾ ਕਿਉਂਕਿ ਉਹਦਾ ਪਿਤਾ ਜੀ ਵੀ ترسےم باپ 우ਤਰਸੇਮ ਸਿੰਘ ਅਮਰਤਪਾਲ ਦਾ ਉਹ ਵੀ ਗੱਲ ਕਹਿ ਰਹੇ ਆ ਵੀ ਭਾਈ ਇਹ ਸ਼ਾਸਤਰ ਧਾਰੀ ਨਹੀਂ ਹੈਗਾ ਉਹਦੀ ਵੀ ਮੈਂ ਵੀਡੀਓ ਪਾਈ ਹੋਈ ਆ ਹੁਣ ਸ਼ਾਸਤਰ ਧਾਰੀ ਕਿਉਂ ਨਹੀਂ ਹੈਗਾ ਕਿਉਂਕਿ ਜੇ ਤਾਂ ਆਪਾਂ ਗੱਲ ਕਰੀਏ ਜਿਹੜੇ ਪੁਆਇੰਟ ਤੇ ਵੀ ਅਸੀਂ ਸਾਡੇ ਕੋਲ ਲਿਸਟਾਂ ਪਈਆਂ ਨੇ ਇਹ ਬੰਦੇ ਇਹਨਾਂ ਦੇ ਬੰਦੇ ਕਹਿ ਰਹੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਬਹੁਤ ਲੋਕਾਂ ਨੂੰ ਅਮਰਤ ਸ਼ਿਕਾਰ ਤਾਂ ਆਪਣੇ ਘਰ ਦੇ ਬੰਦੇ ਕਿਵੇਂ ਬਚੇ ਰਹਿ ਗਏ ਆਪਾਂ ਫਿਰ ਪੰਥਕ ਤਾਂ ਹੋਏ ਨਹੀਂ ਫਿਰ ਆਪਾਂ ਦੱਸੋ ਵੀ ਜੇ ਆਪਾਂ ਪੰਥਕ ਜੇ ਤਾਂ ਪਪਾਂ ਤੇ ਕਾ ਆਪਣੇ ਆਪ ਨੂੰ ਕਹਿੰਨੇ ਫਿਰ ਸਾਰੇ ਘਰ ਦੇ ਅਮਰਤ ਛਕੋਣਾ ਚਾਹੀਦਾ ਹਰੇਕ ਬੰਦਾ ਗੁਰੂ ਦੇ ਲੜ ਲੱਗਿਆ ਚਾਹੀਦਾ ਗੁਰਬਾਣੀ ਦਾ ਪ੍ਰਚਾਰ ਹੋਣਾ ਚਾਹੀਦਾ ਗੁਰਬਾਣੀ ਦਾ ਇਹ ਇਹ ਲੋਕ ਆਪਣੇ ਇਹ ਸੋਚੀ ਜਾਂਦੇ ਨੇ ਜਿਵੇਂ ਮਨ ਲਾ ਵੀ ਜਿੰਨ ਕੇ ਭਾਈ ਜੱਜੀ ਕੀਤਾ ਪਾ ਲਓ ਜੱਜੀ ਕੇ ਤਾਂ ਲਾ ਦੋ ਇਹ ਇਹ ਨਾਲੇ ਕੰਮ ਹੋਇਆ ਚਲੋ ਆ ਜਿਓ ਜਦੋਂ ਫੜਿਆ ਗਿਆ ਨਸ਼ੇ ਦੇ ਨਾਲ ਉਹ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਸਾਰਿਆਂ ਦੇ ਸਾਹਮਣੇ ਜਿੱਦ ਦੀ ਸੰਗਤ ਆ ਸਿੱਖ ਸੰਗਤ ਕਿਉਂਕਿ ਇਹ ਹੁਣ ਇੱਕ ਘਰ ਦਾ ਮਸਲਾ ਰਹਿ ਰਹਿ ਨਹੀਂ ਹੈ ਕਿਉਂਕਿ ਇਹ ਜਿਹੜਾ ਮਸਲਾ ਇਹ ਪੂਰੀ ਕੌਮ ਦਾ ਮਸਲਾ ਬਣ ਚੁੱਕਿਆ ਇਹ ਪੂਰੇ ਸਿੱਖ ਕੌਮ ਦਾ ਮਸਲਾ ਬ ਵੀ ਇੱਕ ਪੰਥਕ ਚਿਹਰਾ ਪੰਥਕ ਚਿਹਰਾ ਜਿਹੜਾ ਖਾਲਸਾਤਾਂ ਦੀ ਹਮੇਸ਼ਾ ਗੱਲ ਕਰਦਾ ਸੀਗਾ ਉਹ ਤੋਂ ਵੀ ਭੱਜਿਆ ਚਲੋ ਠੀਕ ਆ ਉਹ ਗੱਲਾਂ ਬਾਤ ਨਹੀਂ ਹਾਂ ਛੱਡ ਦਿੰਨੇ ਆਪਾਂ ਆਪਾਂ ਗੱਲ ਕਰਦੇ ਆ ਮੇਨ ਪੰਥਕ ਦੇ ਦੌਰ ਦੇ ਉੱਤੇ ਵੀ ਭਾਈ ਇਹ ਪੰਥ ਨੇ ਇਹਨਾਂ ਨੇ ਲੋਕਾਂ ਨੂੰ ਅਮਰਤ ਸ਼ਿਕਾਇਆ ਇਹਨਾਂ ਨੇ ਨਸ਼ਾ ਤੋਂ ਲੋਕਾਂ ਨੂੰ ਹਟਾਇਆ ਇਹ ਦੋ ਇਲਜ਼ਾਮ ਹੋਂ ਤੇ ਲੱਜੁਕੇ ਨੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਭਾਈ ਪ੍ਰਮਾਤਮਾ ਜੀ ਤਾਂ ਹੀ ਰੰਗਤ ਮੰਨਦੇ ਨੇ ਦਰਬਾਰ ਸਾਹਿਬ ਨੂੰ ਮੰਨਦੇ ਨੇ ਤਾਂ ਅਕਾਲ ਤਖਤ ਨੂੰ ਮੰਨਦੇ ਨੇ ਭਾਈ ਅਕਾਲ ਤਖਤ ਸਾਹਿਬ ਹੈਗੇ ਨੇ ਤਾਂ ਉਹਦੇ ਵਿੱਚ ਇਹ ਬੰਦੇ ਆ ਕੇ ਬਿਲਕੁਲ ਸੰਗਤ ਦੇ ਸਾਹਮਣੇ ਇੱਕ ਲਾਈਵ ਟੈ ਆਪਣਾ ਪ੍ਰਾਈਵੇਟ ਹਸਪਤਾਲ ਦੇਖ ਕੇ ਇਹ ਭਾਈ ਅਸੀਂ ਆਪਣਾ ਕਰਾਉਣਾ ਇਹਨਾਂ ਨੇ ਵਕੀਲ ਵੀ ਨੇ ਇਹਨਾਂ ਦੇ ਜਿਹੜੇ ਵਕੀਲ ਨੇ ਉਹ ਵਕੀਲ ਕਿਤੇ ਮੈਂ ਤਾਂ ਅਜੇ ਤੱਕ ਅਹੇ ਪਹਿਲੀ ਵਕੀਲ ਦੇਖੇ ਨੇ ਵੀ ਜਿਹੜੇ ਕੋਰਟ ਕਚੈਰੀਆਂ 'ਚ ਘਟ ਸੋਸ਼ਲ ਮੀਡੀਆ ਤੇ ਵੱਧ ਨੇ ਮੈਨੂੰ ਨਹੀਂ ਪਤਾ ਕਿਉਂ ਉਹ ਵੀ ਮੈਨੂੰ ਲੱਗਦਾ ਪਤੰਦਰ ਆਪਣੇ ਪੇਚ ਲਾਈ ਫਿਰਦੇ ਨੇ ਜਿੱਥੇ-ਜਿੱਥੇ ਜਿਹਨੂੰ ਵੀ ਜਿੱਥੇ ਕੁੰਡੀ ਪੈਂਦੀ ਆ ਉੱਥੇ ਹੁੰਡੀ ਪਾਈ ਜਾਂਦੇ ਨੇ ਇਹਨਾਂ ਸਾਰੇ ਬੰਦਿਆਂ ਦਾ ਡਾਕਟਰ ਟੈਸਟ ਹੋਣਾ ਚਾਹੀਦਾ ਅਸੀਂ ਵੋਟਾਂ ਦੇ ਵਿੱਚ ਭਾਈ ਸਰਬਜੀਤ ਦੀ ਅਸੀਂ ਪੂਰੀ ਫੁੱਲ ਸਪੋਰਟ ਕੀਤੀ ਆ ਇਹ ਭਾਈ ਜਿਹੜਾ ਸਰਬਜੀਤ ਪਾਈ ਆ ਅਸੀਂ ਉਹਦੀ ਸਪੋਰਟ ਕਰਨੀ ਆ ਰਣਜੋਤ ਮੱਲੋਂ ਵੀ ਇਹ ਗੱਲ ਆਈ ਆ ਤੇ ਅਸੀਂ ਉਹ ਵੀ ਕਹਿੰਦੇ ਆ ਵੀ ਭਾਈ ਜੇ ਆਪਣੇ ਆਪ ਨੂੰ ਅਸੀਂ ਪੰਥਕ ਕਹੋਣਾ ਅਸੀਂ ਸਾਡੇ ਜਵਾਕਾਂ ਨੇ ਤੁਹਾਨੂੰ ਦੇਖ ਕੇ ਸਿੱਧਾ ਲੈਣੀਆਂ ਨੇ ਵੀ ਭਾਈ ਸਾਡੇ ਗੁਰੂ ਦੇ ਸਿੰਘ ਜੋ ਮਤਲਬ ਜਨਕਿਏ ਵੀ ਗੁਰੂ ਦੇ ਸਿੱਖ ਨੇ ਮੂਰੇ ਇਹ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਕਰਦੇ ਨੇ ਵੀ ਬਿਲਕੁਲ ਅਮਰਤਾਰੀ ਸਿੱਖ ਨੇ ਕੋਈ ਖਾਂਦੇ ਪੀਂਦੇ ਨਹੀਂ ਵੈਜੀਟੇਰੀਅਨ ਜਿਹਨੂੰ ਪਾ ਰਹੇ ਨੇ ਅੰਗਰੇਜ਼ੀ ਦੇ ਵਿੱਚ ਸ਼ਾਕਾਹਾਰੀ ਮਾਸਾਹਾਰੀ ਤੇ ਸ਼ਾਕਾਹਾਰੀ ਦੋਨੋਂ ਫਰਕ ਨੂੰ ਚੀਡ ਤੇ ਉਹ ਜਿਹੜੀ ਚੀਜ਼ ਆ ਇਹ ਬੰਦਿਆਂ ਦਾ ਵੀ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਸਰਕਾਰ ਨਾ ਆਪਣੇ ਜੋ ਜਿਵੇਂ ਕਹਿੰਦੇ ਨੇ ਚਲੋ ਠੀਕ ਆ ਇਹ ਵੀ ਮੈਂ ਗੱਲ ਕਲੀਅਰ ਕਰ ਦਿੰਨਾ ਭਾਈ ਡੋਪ ਟੈਸਟ ਦੀ ਗੱਲ ਕਰਦੇ ਹਾਂ ਕੋਈ ਗੱਲ ਨਹੀਂ ਉਹ ਸਾਡਾ ਜਿਹੜਾ ਡੋਪ ਟੈਸਟ ਦਾ ਖਰਚਾ ਹੋਊਗਾ ਸਾਡੇ ਵੱਲੀ ਹੋਊਗਾ ਸਾਰਾ ਤੇ ਇੱਕ ਵਾਰ ਤਾਂ ਜੋ ਅਸੀਂ ਵੀ ਬੋਲਣ ਤੋਂ ਹਟ ਜਾਈਏ ਅਸੀਂ ਵੀ ਬੋਲਣ ਤੋਂ ਹਟ ਜਾਈਏ ਵੀ ਨਹੀਂ ਭਾਈ ਇਹ ਬਾਕੀ ਗੱਲ ਸਹੀ ਹੈ ਇਹਨਾਂ ਦੀ ਜਿਹੜੇ ਕੁਝ ਕਹਿ ਰਹੇ ਨੇ ਜੇ ਆਪਾਂ ਨਾ ਮੂਰੇ ਪੰਥ ਕਚਰਾ ਬਣਨਾ ਯਾਹਾਂ ਆਪਾਂ ਕਹਿਣਾ ਵੀ ਭਾਈ ਅਸੀਂ ਪੰਥ ਕਦੇ ਮੋਢੀ ਆ ਜਾਂ ਪੰਥ ਸਾਡੇ ਨਾਲ ਚੱਲਦਾ ਤਾਂ ਸਾਨੂੰ ਸੰਗਤ ਦੇ ਵਿੱਚ ਆਪਣੇ ਜਿਵੇਂ ਕਹਿੰਦੇ ਵੀ ਡੋਪ ਟੈਸਟ ਕਰਾ ਕੇ ਸੰਗਤ ਦੇ ਮੂਰੇ ਰੱਖਣਾ ਚਾਹੀਦਾ ਬਿਆਜ ਚ ਕੋ ਭਾਈ ਆ ਪੁਲਿਸ ਪ੍ਰਸ਼ਾਸਨ ਵਿੱਚੋਂ ਝੂਠਾ ਪੈਜੂ ਪਤਾ ਲੱਗ ਜੂ ਲੋਕਾਂ ਨੂੰ ਭਗਵਾਨ ਤਮਨ ਸਰਕਾਰ ਵੀ ਮੁਰਦਾਬਾਦ ਜੇ ਮੈਂ ਨਹੀਂ ਕਹੂੰਗਾ ਕਿ ਨਾ ਮੈਂ ਤੁਹਾਨੂੰ ਇਹ ਚੀਜ਼ ਦਾ ਵਾਦਾ ਕਰਦਾ ਜੇ ਇਹ ਗੱਲ ਝੂਠੀ ਹੋਈ ਨਾ ਨੈਗੇਟਿਵ ਉਹਦਾ ਆ ਤਾਂ ਮੈਂ ਤੁਹਾਨੂੰ ਇਹ ਚੀਜ਼ ਦਾ ਵਾਦਾ ਕਰਨਾ ਵੀ ਭਾਈ ਸਾਡੇ ਵੱਲੀਓ ਪਹਿਲ ਹੋਗੀ ਭਗਵਾਨ ਤਮਨ ਸਰਕਾਰ ਨੂੰ ਮੁਰਦਾਬਾਦ ਕਰਨ ਦੀ ਤੇ ਅੱਜ ਤੋਂ ਬਾਅਦ ਕਦੇ ਵੀ ਅਮਰਤਪਾਲ ਦੇ ਉੱਤੇ ਵੀਡੀਓ ਨਹੀਂ ਪਊਗੀ ਇਹ ਸਾਡੇ ਵੱਲੀਓ ਪਹਿਲ ਹੋਗੀ ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜੇ ਭਾਈ ਤੁਹਾਡੇ ਹੱਥ-ਬਾਸ ਕੁਝ ਚੀਜ਼ ਹੈਗੀ ਹੈ ਨਾ ਖਾਸ ਕਰ ਹਰ ਵੀ ਤੇ ਮਹੂ ਜਿਹੜਾ ਕਹਿੰਦਾ ਇੰਟਰਵਿਊ ਲੈ ਕੇ ਨਾ ਕਿਸੇਰੇ ਕੋਲ ਬੰਦੇ ਜਾਂ ਚੁੱਕੇ ਲਾਉਂਦਾ ਹੋ ਉਹ ਵੀ ਭਾਈ ਉਹਨੂੰ ਵੀ ਸਾਡਾ ਚੈਲੰਜ ਆ ਵੀ ਭਾਈ ਤੂੰ ਮੂਰੇ ਹੋ ਕੇ ਨਾ ਜੇ ਤੂੰ ਕਹਿੰਦਾ ਭਾਈ ਤੂੰ ਪੰਥ ਕਾ ਜਾ ਮੈਂ ਚੰਗਾ ਬੁਲਾਰਾ ਤੂੰ ਮੂਰੇ ਹੋ ਕੇ ਨਾ ਆ ਕੰਮ ਕਰਾ ਤਾਂ ਜੋ ਸੰਗਤ ਦੇ ਵਿੱਚ ਸੱਚਾਈ ਮੂਰੇ ਆਵੇ ਤੇ ਸਾਡੇ ਵਰਗੇ ਨਾ ਕੰਮੇ ਬੰਦੇ ਉਹਨਾਂ ਨੇ ਬੰਦ ਕਰਨ ਇੰਨੀ ਮੈਂ ਬੇਨਤੀ ਕਰਨੀ ਸੀ ਕਿ ਬਾਕੀ ਚਲੋ ਠੀਕ ਆ ਜੋ ਜੋ ਚੀਜ਼ਾਂ ਲੋਕਾਂ ਮੂਰੇ ਆ ਜਾਂਦੀਆਂ ਨੇ ਤੰਨੇ ਮੀਨੇ ਪਹਿਲਾਂ ਮੈਂ ਗੱਲ ਕੀਤੀ ਸੀ ਮੇਰੀ ਹਲੇ ਵੀ ਲਾਈਵ ਬਣੀ ਪਈ ਹੈ ਵੀ ਭਾਈ ਇਹਨਾਂ ਦਾ ਡਾਕ ਟੈਸਟ ਹੋਣਾ ਚਾਹੀਦਾ ਚਲੋ ਉਹ ਆਖ ਚੀਜ਼ਾਂ ਹੋਰ ਆ ਗਈਆਂ ਜੇ ਬਿਲਕੁਲ ਸੱਚੀ ਨੇ ਸਹੀ ਨੇ ਤਾਂ ਇਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ ਹੋਰ ਆਲੇ ਸਮੇਂ ਦੇ ਵਿੱਚ ਹੋਰ ਨਵੇਂ ਟੌਪਿਕ ਉੱਤੇ ਗੱਲਬਾਤ ਕਰਾਂਗੇ ਚੰਗਾ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮਿਲਦੇ ਹਾਂ ਅਗਹੜੀ ਲਾਈਵ ਦੇ ਵਿੱਚ